ਸਾਨੂੰ ਪਿੰਡਾਂ ਵਾਲਿਆਂ ਨੂੰ ਐਂ ਲੱਗਦਾ ਕਿ ਜਿਹੜੇ ਫਾਈਵ ਸਟਾਰ ਹੋਟਲਾਂ 'ਚ ਲੋਕ ਰਹਿੰਦੇ ਹੋਣਗੇ ਹੈ ਨਾ, ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ। ਜਿਵੇਂ ਆਪਾਂ ਫਿਲਮਾਂ ਦੇਖਦੇ ਹਾਂ, ਠੀਕ ਆ, ਵੀ ਫਿਲਮੀ ਐਕਟਰਾਂ ਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ, ਜਾਂ ਪਿੱਛੇ ਜੇ ਅੰਬਾਨੀਆਂ ਨੇ ਵਿਆਹ ਕਰਾਇਆ ਵੀ ਅੰਬਾਨੀਆਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ, ਹੈ ਨਾ। ਸੋ ਇਹੀ ਕਿਉਰਿਓਸਿਟੀ ਮੈਨੂੰ ਲੈ ਕੇ ਆਈ mexico ਤੱਕ, ਕਿਉਂਕਿ mexico ਮੈਂ ਦੇਖਣਾ ਚਾਹੁੰਦਾ ਸੀ ਤਾਂ ਕਿਉਂਕਿ ਇੱਥੋਂ ਲੋਕ ਜਿਹੜਾ ਹੈਗੇ ਆ ਸਾਡੇ ਲਈ ਕੰਧਾਂ ਟੱਪਦੇ ਆ ਵੀ ਉਹ ਦੇਸ਼ ਕਿਹੋ ਜਿਹਾ। ਤੇ ਦੂਜਾ ਸੀਗਾ ਕਿ mexico ਦੇ ਜਿਹੜੇ ਫਾਈਵ ਸਟਾਰ ਹੋਟਲ ਆ ਉਹ ਦੁਨੀਆ ਦੇ ਵਿੱਚ ਆਪਾਂ ਕਹੀਏ ਨੰਬਰ ਇੱਕ 'ਤੇ ਆਉਂਦੇ ਆ, ਅਵਲ ਦਰਜੇ ਦੇ ਆ, ਮਤਲਬ ਕਿ ਅਮੈਰੀਕਨ, ਕੈਨੇਡੀਅਨ, ਯੂਰਪੀਅਨ ਜਾਂ ਇੰਡੀਅਨ ਲੋਕ ਹੈ ਨਾ, ਇੱਥੇ ਜਾ ਕੇ ਆਪਣੀਆਂ ਛੁੱਟੀਆਂ ਬਤੀਤ ਕਰਦੇ ਆ। ਸੋ ਆਓ ਅੱਜ ਤੁਹਾਨੂੰ ਜਿਹੜਾ ਫਾਈਵ ਸਟਾਰ ਹੋਟਲ ਜਿਹੜਾ ਹੈਗਾ ਉਹਦੀ ਸੈਰ ਕਰਾਉਣੇ ਵੀ ਉੱਥੇ ਜ਼ਿੰਦਗੀ ਹੁੰਦੀ ਕੀ ਹੈ, ਠੀਕ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਮੰਨ ਲਓ ਆਪਾਂ ਨੂੰ ਏਅਰਪੋਰਟ ਤੋਂ ਹੀ ਜਿਹੜੇ ਹੈਗੇ ਆ ਇਹ ਫਾਈਵ ਸਟਾਰ ਵਾਲੇ ਜਿਹੜੇ ਹੈਗਾ ਪਿਕ ਕਰ ਲੈਂਦੇ, ਜਿਹੜਾ ਰਿਜ਼ੋਰਟ ਆਪਾਂ ਬੁੱਕ ਕਰਾਇਆ ਹੁੰਦਾ। ਉਦੋਂ ਬਾਅਦ ਆਉਂਦਾ ਇਹਨਾਂ ਦਾ ਰਿਸੈਪਸ਼ਨ ਏਰੀਆ। ਸੋ ਪਹਿਲਾਂ ਤਾਂ ਇਹਨਾਂ ਦਾ ਰਿਸੈਪਸ਼ਨ ਏਰੀਆ ਦੇਖ ਕੇ ਹੀ ਬੰਦਾ ਜਿਹੜਾ ਹੈਗਾ ਦਹਿਲ ਜਾਂਦਾ ਵੀ ਐਡਾ ਵੱਡਾ, ਠੀਕ ਆ, ਲਗਭਗ ਫਾਈਵ ਸਟਾਰ ਇੱਕ ਪਿੰਡ ਜਿੱਡਾ ਹੀ ਹੁੰਦਾ ਯਾਰ, ਠੀਕ ਹੈ। ਮਤਲਬ ਉੱਥੇ ਤੁਹਾਨੂੰ ਜਿਹੜਾ ਹੈਗਾ ਰਿਸੈਪਸ਼ਨ ਏਰੀਆ 'ਤੇ ਤੁਹਾਡੇ ਵਾਸਤੇ ਆਪਾਂ ਅੱਗੇ ਬੈੱਡ ਵੀ ਲੱਗੇ ਹੋਣਗੇ, ਸੋਫੇ ਵੀ ਲੱਗੇ ਹੋਣਗੇ, ਤੁਹਾਡਾ welcome ਡਰਿੰਕਾਂ ਦਿੱਤੀਆਂ ਹੋਣਗੀਆਂ, ਚਾਹੇ ਲਿਟੀ ਜਾਓ ਉੱਥੇ ਪੈ ਕੇ, ਹੈ ਨਾ। ਸੋ ਇੱਥੇ ਸਭ ਤੋਂ ਪਹਿਲਾਂ ਆਪਦੀ ਜਿਹੜਾ ਬੁਕਿੰਗ ਆ ਉਹ ਦਿਖਾ ਕੇ, ਠੀਕ ਆ, ਤੇ ਉਹ ਤੋਂ ਬਾਅਦ ਉਹਨਾਂ ਨੇ ਦਸ ਪੰਦਰਾਂ ਮਿੰਟ ਵੇਟ ਕਰਾਉਣਾ ਤੇ ਉਹ ਤੋਂ ਬਾਅਦ ਤੁਹਾਨੂੰ ਜਿਹੜਾ ਤੁਹਾਡੇ ਵਿਲੇ ਵਾਲੇ ਪਾਸੇ ਲੈ ਜਾਣਾ, ਠੀਕ ਹੈ। ਤੇ ਆਹ ਸਾਰਿਆਂ ਨਾਲੋਂ ਪਹਿਲਾਂ ਪਾਉਂਦੇ ਇਹ ਬੈਂਡ, ਮਤਲਬ ਕਿ ਇਹ ਬੈਂਡ ਪਾ ਕੇ ਤੁਸੀਂ ਪੂਰੇ ਦੇ ਪੂਰੇ ਜਿਹੜਾ ਹੈਗਾ ਵਿਲੇਜ ਨੂੰ ਐਕਸਪਲੋਰ ਕਰ ਸਕਦੇ ਹੋ। ਕਾਰਨ ਇਹ ਬੈਂਡਾਂ ਦਾ ਕੀ ਹੁੰਦਾ ਇਹ ਤਾਂ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਦਾ ਵੀ ਇਹਦਾ ਕਾਰਨ ਕੀ ਹੁੰਦਾ, ਪਰ ਇਹ ਪਾਉਣੇ ਜਿਹੜੇ ਹੈਗਾ ਲਾਜ਼ਮੀ ਹੋ ਜਾਂਦਾ ਜਾਂ ਤੁਹਾਨੂੰ ਆਪਦੇ ਕੋਲ ਇਹ ਰੱਖਣੇ ਪੈਂਦੇ ਆ, ਹੈ ਨਾ। ਸੋ ਪਹਿਲਾਂ ਭਾਈ ਆਪਾਂ ਜਿਹੜੀਆਂ ਕਰਾਂਗਾ ਸਾਰਿਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ, ਤੇ ਉਸ ਤੋਂ ਬਾਅਦ ਆਹ ਸਾਡਾ ਗਾਈਡ ਹੈ, ਠੀਕ ਹੈ, ਇਹ ਸਾਨੂੰ ਲੈ ਕੇ ਜਿਹੜਾ ਹੈਗਾ ਉੱਪਰ ਚੱਲਿਆ। ਹੁਣ ਜਿਵੇਂ ਮੰਨ ਲਓ ਆ ਅਲੱਗ-ਅਲੱਗ ਫੈਮਲੀਆਂ ਹੈ ਨਾ, ਕੁਝ ਕਪਲ ਆ, ਕੁਝ ਸੋਲੋ ਹੈ, ਤੇ ਮਤਲਬ ਇੱਕ ਵਿਲਾ ਦੇ ਵਿੱਚ ਲਗਭਗ ਚਾਰ ਪੰਜ ਰੂਮ ਹੁੰਦੇ ਆ, ਠੀਕ ਆ। ਤੇ ਆਹ ਉਹਦਾ ਬਾਹਰਲਾ ਹਿੱਸਾ। ਤੇ ਮੰਨ ਲਓ ਇਹਨਾਂ ਨੇ ਜਿਵੇਂ ਆਪਣੇ ਨਹੀਂ ਹੋਇਆ ਵੀ ਜਿਹੜੇ ਅਮੀਰ ਆ ਹੁਣ ਪ੍ਰੀ ਵੈਡਿੰਗਾਂ 'ਚ ਪੈਣ ਲੱਗ ਗਏ, ਮਤਲਬ ਕੱਚੇ ਕੋਠਿਆਂ 'ਚ ਵੜੀ ਜਾਂਦੇ, ਕੱਚਿਆਂ ਵਾਲੇ ਪੱਕੇ ਭਾਲਦੇ ਆ। ਦੁਨੀਆ ਹੈ ਤਾਂ ਵੈਸੇ ਰੌਲਾ ਹੀ ਆ, ਤੇ ਆਹ ਘਾਹ ਫੂਸ ਜਿਹੇ ਲਾਈ ਫਿਰਦੇ ਆ, ਠੀਕ ਆ। ਤੇ ਇਹਨਾਂ ਨੇ ਮੰਨ ਲਓ ਆਹ ਜਿਹੜਾ ਵਿਲਾ ਹੈ ਸਾਡੇ ਵਾਲਾ ਥੋੜ੍ਹਾ ਜ਼ਿਆਦਾ ਵੱਡਾ ਸੀਗਾ, ਵੀ ਮੰਨ ਲਓ ਇੱਕ ਵਿਲਾ ਦੇ ਵਿੱਚ ਇੱਥੇ ਮਤਲਬ ਦਾ ਵੀਹ ਬਾਈ ਰੂਮ ਹੋਣਗੇ। ਅਦਰਵਾਈਜ਼ ਤੁਹਾਨੂੰ ਜਿਹੜਾ ਇੱਕ ਸਪੈਸ਼ਲ ਨੌਕਰ ਦਿੱਤਾ ਜਾਂਦਾ ਜਿਹੜਾ ਤੁਹਾਡੇ ਉੱਤੇ ਹੀ ਸਾਰੀ ਦਿਹਾੜੀ ਬਸ ਉਹਨੇ ਦਿਨ 'ਚ ਰਾਤ ਤੁਹਾਡੀ ਪ੍ਰਾਹੁਣਾਚਾਰੀ ਕਰਨੀ ਹੈ ਨਾ। ਤਾਂ ਇੱਧਰਲੇ ਪਾਸੇ ਮੈਂ ਕਿਹਾ ਬਾਹਰਲਾ ਵਿਊ ਦੇਖਾਂ, ਪਰ ਥੋੜ੍ਹਾ ਹਨੇਰਾ ਹੋ ਗਿਆ ਤਾਂ ਕਰਕੇ ਨਹੀਂ ਪਤਾ ਲੱਗਿਆ। ਤੇ ਇਹ ਭਾਈ ਨੇ ਸਾਰਾ ਕੁਝ ਸਮਝਾਤਾ ਵੀ ਬਾਈ ਇੱਥੇ ਤੁਹਾਡਾ ਆਹ ਟੀ ਵੀ ਆ, ਇੱਥੇ ਰਿਮੋਟ ਆ, ਆਹ ਕਾਲ ਕਰਨੀ ਆ, ਜੋ ਜੇ ਹੈ ਨਾ ਹਰ ਚੀਜ਼।
ਤੇ ਇਹ ਸਾਰਾ ਸਾਰਾ ਹੈਗਾ ਆਪਾਂ ਅੱਗੇ ਜਿਹਨੂੰ ਆਪਾਂ ਲਿਵਿੰਗ ਏਰੀਆ ਕਹਿੰਦੇ ਹਾਂ। ਮਤਲਬ ਜਦੋਂ ਸਵੇਰੇ ਦੁਪਹਿਰੇ ਜੇ ਜਿਹੜਾ ਹੈਗਾ ਬ੍ਰੇਕ ਬਰੂਕ ਫਾਸਟ ਜਿਹੜਾ ਹੁੰਦਾ, ਲੰਚ ਲੁੰਚ ਕਰਨ ਵਾਲਾ ਕੰਮ ਹੈ ਵੀ ਖੁੱਲ੍ਹਾ ਬਹਿ ਕੇ ਵੀ ਕਰ ਸਕਦੇ ਹਾਂ, ਪਰ ਆਥਣੇ ਰੌਣਕਾਂ ਇੱਥੇ ਜ਼ਿਆਦਾ ਹੁੰਦੀਆਂ ਦਿਨ ਦੇ ਮੁਕਾਬਲੇ। ਸੋ ਇਹ ਸਾਰਾ ਸਾਰਾ ਨੈਚੁਰਲ ਬਿਊਟੀ ਦੇ ਵਿੱਚ ਹੁੰਦਾ, ਠੀਕ ਹੈ। ਮੰਨ ਲਾ ਆਪਾਂ ਦਰਖਤ ਪੱਟੀ ਜਾਂਦੇ ਹਾਂ ਤੇ ਜਿਹੜੇ ਹੈਗਾ ਅਮੀਰ ਹੈ, ਠੀਕ ਆ, ਉਹ ਸੋਚਦੇ ਵੀ ਅਸੀਂ ਜਾ ਕੇ ਕੁਦਰਤ ਦੇ ਨੇੜੇ ਰਹਿ ਗਏ। ਇਹ ਕਹਾਣੀ ਤਾਂ ਵੈਸੇ ਉਨੀ ਕੀ ਹੈ ਜਿੰਨੀ ਕੁ ਸਾਡੇ ਮੋਟਰਾਂ ਵਾਲਾ ਕਮਰਾ ਹੁੰਦਾ, ਆਪਾਂ ਮੋਟਰਾਂ ਦੇ ਕਮਰਾ ਪਾ ਕੇ ਰਹਿ ਸਕਦੇ ਹਾਂ। ਤੇ ਇਹ ਬਸ ਕੀ ਹੈ, ਇੱਕ ਜੰਗਲ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਸੜਕਾਂ ਸੁੜਕਾਂ ਬਣਾ ਕੇ ਇੱਕ ਚੰਗਾ ਰਿਜ਼ੋਰਟ ਬਣਾਇਆ। ਉਹਦੇ 'ਚ ਮੰਨ ਲਓ ਵੀ ਅਲੱਗ-ਅਲੱਗ ਤਰੀਕੇ ਦੇ ਜਿਹੜੇ ਹੈਗਾ ਦਰਖਤ ਲਾ ਕੇ, ਫੁੱਲ ਲਾ ਕੇ, ਠੀਕ ਆ, ਬਣਾਇਆ ਹੁੰਦਾ। ਤੇ ਇਹਨੂੰ ਬੜਾ ਖੁੱਲ੍ਹਾ ਏਰੀਆ ਹੁੰਦਾ ਜਿਹਦੇ 'ਚ ਤੁਸੀਂ ਜਿਹੜਾ ਹੈਗਾ ਘੁੰਮ ਫਿਰ ਸਕਦੇ ਹੋ, ਪੂਰਾ ਨੇਚਰ ਦੇ ਨੇੜੇ ਰਹਿ ਸਕਦੇ ਹੋ, ਹੈ ਨਾ। ਤੇ ਸਭ ਤੋਂ ਵੱਡੀ ਗੱਲ ਆ ਕਿ ਸਵੇਰੇ ਇੱਥੇ ਬ੍ਰੇਕਫਾਸਟ ਆ ਜਿਹੜਾ ਉਹ ਕਿੱਦਾਂ ਦਾ ਹੁੰਦਾ, ਉਹਦੀ ਵੀ ਕਿਉਰਿਓਸਿਟੀ ਮੈਨੂੰ ਸੀਗੀ। ਇਹਦੇ 'ਚ ਲਗਭਗ ਤੁਹਾਨੂੰ ਪੂਰੀ ਦੁਨੀਆ ਦੇ ਖਾਣੇ ਮਿਲ ਜਾਣਗੇ, ਠੀਕ ਹੈ। ਮਤਲਬ ਤੁਸੀਂ ਜੇ ਇੱਕ ਇੱਕ ਡਿਸ਼ ਵੀ ਟੇਸਟ ਕਰਨੀ ਹੈ, ਉਹ ਵੀ ਸ਼ਾਇਦ ਤੁਸੀਂ ਦੋ ਤਿੰਨ ਦਿਨਾਂ 'ਚ ਪੂਰੀ ਨਾ ਕਰ ਸਕੋ। ਵੀ ਮੰਨ ਲਓ ਇਹ ਕਹਿ ਸਕਦੇ ਆ ਵੀ ਜਿਵੇਂ ਛੱਤੀ ਪ੍ਰਕਾਰ ਦਾ ਭੋਜਨ ਹੁੰਦਾ ਨਾ, ਇਹ ਛੱਤੀ ਦੇ ਨਾਲ ਇੱਕ ਜ਼ੀਰੋ ਵੀ ਲਾਉਣੀ ਪੈਣੀ ਆ, ਵੀ ਤਿੰਨ ਸੌ ਸੱਠ ਪ੍ਰਕਾਰ ਦਾ ਹੀ ਭੋਜਨ ਹੋ ਸਕਦਾ। ਸੋ ਇੱਥੇ ਜਿਹੜਾ ਹੈਗਾ ਤੁਹਾਨੂੰ ਆਪਾਂ ਕੀ ਅਲੱਗ-ਅਲੱਗ ਮੁਲਕਾਂ ਜਿਵੇਂ ਇੰਡੀਅਨ ਖਾਣਾ ਹੋ ਗਿਆ, ਵੈਸੇ ਆਪਣੇ ਆਪ ਥੋੜ੍ਹਾ ਘੱਟ ਹੀ ਹੁੰਦਾ। ਬਾਕੀ ਜਿਵੇਂ ਆਪਾਂ ਕਹੀਏ ਇਟਾਲੀਅਨ, ਚਾਈਨੀਜ਼, ਹੋਰ ਜਿਹੜਾ ਅਮੈਰੀਕਨ, ਜੋ ਵੀ ਲੋਕ ਖਾਂਦੇ ਆ। ਪਰ ਦੁਨੀਆ ਬਈ ਅੱਧੀ ਤੋਂ ਜ਼ਿਆਦਾ ਆ ਜਿਹੜੀ ਨਾ, ਅੱਧੀ ਤੋਂ ਜ਼ਿਆਦਾ ਕੀ ਹੈ ਕਿ ਅੱਸੀ ਨੱਬੇ ਪਰਸੈਂਟ ਲੋਕ ਆ ਜਿਹੜੇ ਉਹ ਆਪਾਂ ਕਹੀਏ ਚਿਕਨ ਚੁਕਨ ਹੀ ਖਾਂਦੇ ਆ। ਚੌਲਾਂ ਚੂਲਾਂ ਦੇ ਆਟੇ ਨਾਲ ਤਾਂ ਮੱਥਾ ਆਪਾਂ ਹੀ ਮਾਰਦੇ ਆ ਬਾਈ, ਠੀਕ ਆ। ਸੋ ਸੋ ਇੱਥੇ ਸਪੈਸ਼ਲ ਤੌਰ 'ਤੇ ਉਹਨਾਂ ਦੇ ਜਿਹੜੇ ਸ਼ੈਫ ਵਗੈਰਾ ਰੱਖੇ ਹੁੰਦੇ ਆ, ਉਹ ਤੁਹਾਨੂੰ ਤਾਜ਼ਾ ਬਣਾ ਬਣਾ ਕੇ ਜਿਹੜਾ ਹੈ ਦੇਈ ਜਾਣਾ। ਸੋ ਉੱਠਣ ਸਾਰ ਤੁਹਾਡਾ ਪਹਿਲਾ ਕੰਮ ਉਹਦਾ ਨਹਾ ਧੋ ਕੇ ਜਿਹੜਾ ਹੈਗਾ ਇਹਦੇ 'ਚ ਅੰਦਰ ਆ ਜਾਣਾ ਤੇ ਪੈ ਜਾਓ ਟੁੱਟ ਕੇ ਆਪਾਂ ਕਹੀਏ ਰੋਟੀਆਂ ਨੂੰ, ਹੈ ਨਾ। ਸੋ ਇਹ ਸਾਰਾ ਸਾਰਾ ਜਿਹੜਾ ਹੈਗਾ ਆਪਾਂ ਕਹੀਏ ਖਾਣੇ ਵਾਲੀ ਆਈਟਮ। ਉਦੋਂ ਬਾਅਦ ਜਿਹੜਾ ਹੈਗਾ ਕੰਮ ਸ਼ੁਰੂ ਹੁੰਦਾ ਜਦੋਂ, ਠੀਕ ਆ, ਬ੍ਰੇਕਫਾਸਟ ਕਰਕੇ ਆਪਾਂ ਕਹੀਏ ਦੁਬਾਰਾ ਤਿਆਰ ਹੋਣ ਜਾਂਦੇ ਆ। ਮਤਲਬ ਕਿ ਇਹਦੇ 'ਚ ਨਾ ਪੂਰੇ ਦਾ ਪੂਰਾ ਦਿਨ ਦੀ ਉਹਨਾਂ ਨੇ ਜਿਹੜਾ ਹੈਗਾ ਬਣਾਇਆ ਹੁੰਦਾ ਸ਼ਡਿਊਲ ਜਾ ਵੀ ਭਾਈ ਪਹਿਲਾਂ ਬ੍ਰੇਕਫਾਸਟ ਹੈ, ਉਦੋਂ ਬਾਅਦ ਯੋਗਾ ਯੋਗਾ ਕਲਾਸਾਂ ਵੀ ਕਰਾਉਂਦੇ ਹੁੰਦੇ ਆ, ਜਿੰਮ ਜੁੰਮ ਵੀ ਹੁੰਦੀ ਆ, ਪਰ ਆਪਾਂ ਉਧਰਲੇ ਪਾਸੇ ਘੱਟ ਹੀ ਗਏ ਆ ਤੇ ਇੱਧਰਲੇ ਪਾਸੇ ਮੈਂ ਕਿਹਾ ਤੁਹਾਨੂੰ ਜਿਹੜਾ ਹੈਗਾ ਦਿਖਾਉਣ ਚੀਜ਼ਾਂ ਦਿਖਾ ਕੇ। ਸੋ ਆਹ ਜਿਹੜਾ ਹੈਗਾ ਇਹਦੇ ਅੰਦਰ ਮੰਨ ਲਓ ਬਹੁਤ ਵੱਡਾ ਲਾਉਣ ਬਣਿਆ। ਅਸਲ 'ਚ ਜੇ ਤੁਸੀਂ ਚਾਹੋ ਤਾਂ ਬਾਦਲਾਂ ਦਾ ਜਿਹੜਾ ਹੈਗਾ ਸੁੱਖ ਵਿਲਾਸ ਵੀ ਦੇਖ ਸਕਦੇ ਹੋ, ਉਹ ਵੀ ਸਿੰਪਲ ਸੇਮ ਹੀ ਆ, ਪਰ ਉਹ ਥੋੜ੍ਹਾ ਛੋਟਾ ਹੈ। ਪਰ ਮੇਨ ਮੁੱਦਾ ਇੱਦਾਂ ਹੀ ਹੁੰਦਾ ਉਹ ਸਾਰਾ ਸਾਰਾ, ਠੀਕ ਹੈ, ਵੀ ਭਾਈ ਅੰਦਰ ਵਿਲਾ ਬਣੇ ਹੁੰਦੇ ਆ, ਵਿਚਾਲੇ ਸੜਕਾਂ ਬਣੀਆਂ, ਤੁਹਾਨੂੰ ਤੁਰਨ ਵਾਸਤੇ ਪਗਡੰਡੀਆਂ ਬਣ ਬਣੀਆਂ ਹੁੰਦੀਆਂ। ਅਤੇ ਬਾਕੀ ਜਿਹੜੇ ਥੋੜ੍ਹੇ ਏਜਡ ਪਰਸਨ ਹੁੰਦੇ ਆ ਨਾ, ਉਹਨਾਂ ਵਾਸਤੇ ਇਹਦੇ ਅੰਦਰ ਉਹ ਵੀ ਚੱਲਦੇ ਰਹਿੰਦੇ ਆ ਯਾਰ ਦੂਜੇ ਘੜੂਕੇ ਜੇ, ਠੀਕ ਹੈ। ਸੋ ਇੱਥੇ ਲਗਭਗ ਇੱਕ ਵਿਲਾ ਦੇ ਵਿੱਚ ਚਾਰ ਪੰਜ ਸੌ ਜਾਣਾ ਰਹਿ ਸਕਦਾ ਹੈ, ਠੀਕ ਹੈ। ਤਾਂ ਸਰ ਇਹ ਜਿਹੜੇ ਹੈਗੇ ਫਿਰ ਉੱਥੇ ਦੁਪਹਿਰੇ ਜਿਹੜੇ ਹੈਗੇ ਮੰਨ ਲਓ ਦਸ ਗਿਆਰਾਂ ਕੁ ਵਜੇ ਫਿਰ ਪੂਲ ਪਾਰਟੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ। ਮੰਨ ਲਓ ਕਿ ਇੱਥੇ ਜਿਹੜਾ ਹੈਗਾ ਪੈਗ ਪੁੱਗ ਬਈ ਚੌਵੀ ਘੰਟੇ ਇਹਨਾਂ ਦੀ ਸਰਵਿਸ ਹੁੰਦੀ ਹੈ। ਮੰਨ ਲਓ ਇੱਕ ਬਾਰ ਬੰਦ ਹੋ ਗਿਆ ਤਾਂ ਦੂਜਾ ਸ਼ੁਰੂ ਹੋ ਜਾਂਦਾ, ਦੂਜਾ ਬੰਦ ਹੋ ਗਿਆ ਤੀਜਾ ਸ਼ੁਰੂ ਹੁੰਦਾ। ਮੰਨ ਲਓ ਇੱਕ ਦੋ ਬਾਰ ਤਾਂ ਘੱਟੋ ਘੱਟ ਓਪਨ ਰਹਿੰਦੀ ਹੈ। ਅਸਲ ਦੇ ਵਿੱਚ ਤਿੰਨ ਚਾਰ ਜਿਹੜੇ ਬਾਰ ਚੱਲਦੇ ਰਹਿੰਦੇ ਆ। ਸੋ ਇੱਥੇ ਜਿਹੜਾ ਹੈਗਾ ਫਿਰ ਪੂਲ ਪਾਰਟੀਆਂ ਸ਼ੁਰੂ ਹੁੰਦੀਆਂ। ਇੱਥੇ ਤੁਹਾਨੂੰ ਅਨਲਿਮਟਿਡ ਡਰਿੰਕ ਆ ਜਿਹੜੀ ਉਹ ਤੁਹਾਡੇ ਪੈਕੇਜ ਦੇ ਵਿੱਚ ਹੀ ਹੁੰਦੀ ਹੈ ਸਾਰੀ ਸਾਰੀ, ਠੀਕ ਆ। ਤੁਸੀਂ ਇਹਨੂੰ ਛਕ ਜਿਹੜਾ ਹੈਗਾ ਪੀ ਪੂ ਕੇ ਵਿੱਚ ਪਾਣੀ 'ਚ ਛਾਲਾਂ ਮਾਰ ਸਕਦੇ ਹੋ। ਇਹ ਮਤਲਬ ਇਹ ਆ ਵੀਰ ਮੇਰਿਓ ਵੀ ਚਾਹੇ ਆਪਾਂ ਕਹੀਏ ਜਿਹੜਾ ਹੈਗਾ ਆਪਣੇ ਵਾਲਾ ਪੂਲ ਤੇ ਚਾਹੇ ਇਹ, ਇਹਦੇ 'ਚ ਫਰਕ ਇੰਨਾ ਜ਼ਰੂਰ ਹੈ ਵੀ ਇਹ ਪੂਲ ਬਿਲਕੁਲ ਸਮੁੰਦਰ ਦੇ ਕਿਨਾਰੇ ਹੁੰਦਾ, ਸਮੁੰਦਰ ਦਾ ਬੀਚ ਵੀ ਪ੍ਰਾਈਵੇਟ ਹੁੰਦਾ, ਠੀਕ ਹੈ, ਤੇ ਇੱਥੇ ਕੋਈ ਐਕਸਟਰਾ ਬੰਦਾ ਨਹੀਂ ਆ ਸਕਦਾ, ਠੀਕ ਆ। ਉਹ ਜਿਨ੍ਹਾਂ ਦੇ ਕੜੇ ਜੇ ਪਾਏ ਆ ਨਾ ਸ਼ੁਰੂ 'ਚ ਦਿਖਾਏ ਸੀਗੇ, ਉਹੀ ਇਹਦੇ ਜਾਣਗੇ। ਹਰ ਇੱਕ ਰਿਜ਼ੋਰਟ ਦਾ ਅਲੱਗ-ਅਲੱਗ ਹੁੰਦਾ, ਮਤਲਬ ਕਿ ਪ੍ਰਾਈਵੇਟ ਪੂਲ ਹੈ, ਪ੍ਰਾਈਵੇਟ ਬੀਚ ਹੈ ਤੇ ਮੰਨ ਲਓ ਸਮੁੰਦਰ 'ਤੇ ਵੀ ਕਬਜ਼ਾ ਇਹਨਾਂ ਦਾ ਕੀਤਾ ਹੁੰਦਾ। ਤੁਸੀਂ ਬਾਹਰਲੇ ਪਾਸੇ ਵੀ ਜਾ ਸਕਦੇ ਹੋ ਤੇ ਅੰਦਰ ਵੀ ਜਾ ਸਕਦੇ ਹੋ। ਇਹਨਾਂ ਨੇ ਕੁਦਰਤੀ ਤੌਰ 'ਤੇ ਜਿਹੜੇ ਹੈਗਾ ਸਾਰੇ ਜਾਨਵਰ ਰੱਖੇ ਹੁੰਦੇ ਆ, ਜਿਵੇਂ ਬਾਈ ਦੇਖੀ ਜਾਂਦਾ ਸੀ ਨਾ। ਇਹ ਮਤਲਬ ਕੀ ਹੈ ਵੀ ਅਸਲ ਦੇ ਵਿੱਚ ਪਹਿਲਾਂ ਸਾਨੂੰ ਲੱਗਿਆ ਸੀ ਕਿ ਤੇ ਵੈਸੇ ਹੀ ਅਵਾਰਾ ਹੀ ਆ ਗਏ, ਨਹੀਂ, ਅਸਲ ਦੇ ਵਿੱਚ ਇਹਨਾਂ ਦੇ ਨਾਂ ਰੱਖੇ ਹੁੰਦੇ ਜਾਨਵਰਾਂ ਦੇ ਵੀ, ਠੀਕ ਹੈ। ਤੇ ਬਾਕੀ ਇੱਥੇ ਬਈ ਰੰਗ ਰੋਗਨ ਸਾਰੀ ਦਿਹਾੜੀ ਚੱਲਦਾ ਰਹਿੰਦਾ, ਤਾਂ ਕਰਕੇ ਇੰਨੇ ਨਵੇਂ ਆ ਇਹ, ਠੀਕ ਹੈ। ਤੇ ਮਤਲਬ ਕੁਦਰਤ ਦੇ ਨਜ਼ਾਰੇ ਲੈਣ ਵਾਸਤੇ ਹੀ ਲੋਕ ਜਿਹੜੇ ਹੈਗਾ ਫਾਈਵ ਸਟਾਰ 'ਚ ਆਉਂਦੇ ਆ। ਹੋਰ ਉੱਥੇ ਐਡਾ ਕੋਈ ਮੈਨੂੰ ਖਾਸ ਨਹੀਂ ਵੀ ਜਿਹੜਾ ਆਪਾਂ ਨਾ ਖਾਂਦੇ ਹੋਵੇ ਤੇ ਇਹਨਾਂ ਨੂੰ ਮਿਲਦਾ ਹੋਵੇ, ਠੀਕ ਹੈ। ਆਹ ਜਿਹੜਾ ਹੈਗਾ ਸਮੁੰਦਰ ਹੈ, ਤੁਹਾਨੂੰ ਦੱਸਿਆ ਜਿਵੇਂ ਪ੍ਰਾਈਵੇਟ ਬੀਚ ਹੁੰਦੇ ਆ, ਪ੍ਰਾਈਵੇਟ ਬੀਚਾਂ ਦੇ ਨਾਲ ਤੁਸੀਂ ਚਾਹੇ ਇਹਦੇ ਅੰਦਰ ਰਹੋ ਚਾਹੇ ਬਾਹਰ ਰਹੋ। ਬਾਕੀ mexico ਕੋਈ ਖਤਰਨਾਕ ਦੇਸ਼ ਹੈ, ਇੱਥੇ ਤੁਹਾਨੂੰ ਬਈ ਡਰੱਗਜ਼ ਤੋਂ ਲੈ ਕੇ, ਠੀਕ ਹੈ, ਹਰ ਚੀਜ਼ ਤੁਹਾਨੂੰ ਇੱਥੇ ਮੁਹੱਈਆ ਕਰਵਾ ਦਿੱਤੀ ਜਾਂਦੀ ਹੈ। ਆਹ ਤੁਹਾਨੂੰ ਦਿਖਾ ਦਿੰਦਾ, ਆਹ ਬੈਠਾ ਤੇਰਾ ਯਾਰ ਫਾਈਵ ਸਟਾਰ 'ਚ ਹੀ ਵੇਚੀ ਜਾਂਦਾ, ਇਹਨੂੰ ਕੋਈ ਚੱਕਰ ਨਹੀਂ, ਚਾਹੇ ਜਿਹੜਾ ਹੈਗਾ ਵੀਡੀਓ ਬਣਦੀ ਹੈ ਨਹੀਂ ਬਣਦੀ ਨਾ, ਕੋਕੀਨ ਤੋਂ ਲੈ ਕੇ ਕੈਨਵਸ ਤੱਕ ਹਰ ਚੀਜ਼ ਮੁਹੱਈਆ, ਠੀਕ ਹੈ। ਤਾਂ ਇੱਥੇ ਫਿਰ ਜਿੰਨੇ ਆਏ ਹੁੰਦੇ ਆ ਗੈਸਟ, ਠੀਕ ਆ, ਉਹ ਆਤ ਨੇ ਜਿਹੜਾ ਹੈਗਾ ਦਿਨੇ ਲਗਭਗ ਚਾਰ ਪੰਜ ਘੰਟੇ ਤਾਂ ਨਹਾਉਂਦੇ ਰਹਿੰਦੇ ਆ। ਤੇ ਆਹ ਜਿਹੜਾ ਹੈਗੇ ਆ ਐਕਟੀਵਿਟੀਆਂ ਹੁੰਦੀਆਂ ਰਹਿੰਦੀਆਂ, ਕਿਸੇ ਨੂੰ ਕੋਈ ਪਹਿਲਾ ਇਨਾਮ ਕੱਢਦਾ, ਕਿਸੇ ਨੂੰ ਦੂਜਾ ਕੱਢਦਾ, ਤੀਜਾ ਕੱਢਦਾ, ਹੈ ਨਾ, ਉਹ ਵਾਲਾ ਕੰਮ ਇੱਥੇ ਚੱਲਦਾ ਰਹਿੰਦਾ। ਸੋ ਪੂਲ ਪਾਰਟੀਆਂ ਜਿਹੜੀਆਂ ਮਸ਼ਹੂਰ ਨੇ, ਐਵੇਂ ਨਹੀਂ ਕਰਨ ਔਜਲੇ ਨੇ ਗਾਣਾ ਗਾਇਆ ਆ ਜਾਣੀ mexico ਚਲ ਗਏ। ਸੋ mexico ਭਾਈ ਜਿਹੜਾ ਹੈਗਾ ਵਾਕਈ ਖੂਬਸੂਰਤ ਦੇਸ਼ ਹੈ। ਤੇ ਇੱਥੋਂ ਦੇ ਜਿਹੜਾ ਹੈਗਾ ਆਪਾਂ ਅੱਗੇ ਬੀਚ ਹੋ ਗਏ ਤੇ ਇਹਨਾਂ ਇੱਥੋਂ ਦੇ ਜੰਗਲ ਆ, ਠੀਕ ਹੈ, ਤੇ ਇੱਥੋਂ ਦਾ ਵੈਦਰ ਬਹੁਤ ਲਾਈਕ ਕਰਦਾ। ਗੋਰੇ ਇੱਥੇ ਭਾਈ ਆਪਾਂ ਅੱਗੇ ਨੰਗੇ ਲੇਟੇ ਰਹਿੰਦੇ ਆ, ਕਾਰਨ ਆ ਵੀ ਇਹਨਾਂ ਨੂੰ ਚਾਹੀਦਾ ਵਿਟਾਮਿਨ ਡੀ। ਇਹਨਾਂ ਦੇ ਉੱਤੇ ਜਿੰਨੀ ਟਾਈਨਿੰਗ ਹੋਊਗੀ ਇਹਨਾਂ ਨੂੰ ਲੱਗਦਾ ਵੀ ਹਾਂ ਯਾਰ ਵਾਕਈ ਮੈਂ ਚੰਗੀਆਂ ਜਿਹੜੀਆਂ ਆਈਆਂ ਛੁੱਟੀਆਂ ਬਤੀਤ ਕਰਕੇ ਆਇਆ। ਤੇ ਆਪਾਂ ਅੱਗੇ ਆਲਾ ਬੀਬੀ ਨੇ ਪਾਲੀ ਪੀਂਘ ਤੇ ਝੂਟੇ ਲਈ ਜਾਂਦੇ ਆ, ਬਸ ਆਪਣੇ ਨਿੰਮਾਂ ਦੇ ਪੀਂਘਾਂ ਹੁੰਦੀਆਂ, ਇਹਨਾਂ ਦੇ ਆ ਜਿਹੜਾ ਕੋਕੋਨਟ ਟਰੀ 'ਤੇ ਹੋ ਗਈਆਂ। ਸੋ ਉਹ ਤੋਂ ਬਾਅਦ ਜਿਹੜਾ ਆਹ ਸਾਰਾ ਸਾਰਾ ਏਰੀਆ ਹੁੰਦਾ, ਇੱਥੇ ਕੈਸਲ ਕੂਸਲ ਬਣਾ ਲੈਂਦੇ ਲੋਕ ਸਮੁੰਦਰ ਦੇ ਕਿਨਾਰੇ। ਮਹਿਲ ਬਣਾਉਣ ਦਾ ਕੀ ਫਾਇਦਾ ਬਾਬੇ ਉਹ, ਕਿਉਂਕਿ ਛੱਲ ਆਉਂਦੀ ਆ ਬਹਾ ਕੇ ਲੈ ਜਾਂਦੇ, ਪਰ ਲੋਕਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਬਣਾਉਣੀਆਂ। ਸੋ ਮੇਨ ਮੁੱਦਾ ਇਹੀ ਆ ਵੀ ਇੱਥੇ ਸਭ ਤੋਂ ਜ਼ਿਆਦਾ ਰਿਲੈਕਸ ਕਰਦੇ ਆ। ਤੇ ਆਹ ਹੈਗਾ ਸ਼ਾਮ ਦਾ ਵਿਊ। ਸ਼ਾਮ ਨੂੰ ਜਿਹੜੇ ਹੈਗੇ ਆਪਦੇ ਆਪਦੇ ਲੋਕ ਖੁੱਡਿਆਂ 'ਚ ਵੜ ਜਾਂਦੇ ਆ ਤੇ ਇੱਥੇ ਜਿਹੜਾ ਹੈਗਾ ਥੋੜ੍ਹੇ ਮੋਟੇ ਜਿਹੜੇ ਵਾਕ ਕਰਨ ਵਾਲੇ ਤਾਂ ਵਾਕ ਕਰਦੇ ਰਹਿੰਦੇ ਆ। ਤੇ ਮੰਨ ਲਓ ਉੱਥੇ ਜੇ ਘੁੰਮੀ ਜਾਂਦੇ ਰਹਿੰਦੇ ਆ, ਮੰਨ ਲਓ ਆਪਾਂ ਕਹੀਏ ਵੀ ਜਿਹੜਾ ਸੌ ਡੇਢ ਸੌ ਕਿੱਲਾ ਵਲਿਆ ਹੁੰਦਾ ਇਹਨਾਂ ਨੇ, ਉਹਦੇ 'ਚ ਜਿਹੜਾ ਹੈਗਾ ਇੱਦਾਂ ਫਾਈਵ ਸਟਾਰ ਦੀ ਜਿਹੜੀ ਜ਼ਿੰਦਗੀ ਹੈ ਉਹ ਹੁੰਦੀ ਹੈ। ਹੋਰ ਆਏ ਨਾ ਸੋਚੋ ਵੀ ਆਪਣੇ ਤੋਂ ਪਤਾ ਨਹੀਂ ਕੀ ਜ਼ਿਆਦਾ ਖਾ ਗਏ ਜਾਂ ਕੀ ਹੈ, ਹੋਰ ਕੁਝ ਨਹੀਂ ਗਾ, ਬਸ ਇੱਥੇ ਥੋੜ੍ਹੀਆਂ ਸਹੂਲਤਾਂ ਹੁੰਦੀਆਂ, ਜਿਵੇਂ ਹੁਣ ਨਾਈਟ ਹੋ ਗਈ, ਨਾਈਟ ਨੂੰ ਤੁਰੇ ਫਿਰਦੇ ਆ, ਸੋ ਡਿਨਰ ਵਗੈਰਾ ਮਿਲ ਜਾਣਾ। ਉਦੋਂ ਬਾਅਦ ਜਿਹੜਾ ਹੈਗਾ ਨਾਈਟ ਜਿਹੜੀਆਂ ਪਾਰਟੀਆਂ ਚੱਲ ਪੈਣੀਆਂ। ਲਗਭਗ ਦਸ ਵਜੇ ਤੱਕ ਜਿਹੜਾ ਹੈਗਾ ਲੋਕ ਨੱਚਦੇ ਰਹਿੰਦੇ ਆ, ਠੀਕ ਹੈ। ਉਹ ਜਿਹੜੇ ਦੁਪਹਿਰੇ ਕੁਰਸੀਆਂ ਨਹੀਂ ਲੱਗੀਆਂ ਦਿਖਾਈਆਂ ਸੀ, ਉਹ ਹੁਣ ਸ਼ਾਮ ਨੂੰ ਜਿਹੜੀਆਂ ਹੈਗੀਆਂ ਉਹਨਾਂ 'ਚ ਜਿਹੜਾ ਹੈਗਾ ਬਹਿ ਕੇ ਲੋਕ ਡਾਂਸ ਡੂੰਸ ਦੇਖਣਗੇ। ਅਤੇ ਆਹ ਫਿਰ ਜਿਹੜਾ ਹੈਗਾ ਦੁਪਹਿਰ ਦਾ ਖਾਣਾ, ਸਵੇਰ ਦਾ ਖਾਣਾ, ਖਾਣਾ ਤਾਂ ਯਾਰ ਇੱਥੇ ਖਾਣਾ ਦਾਰੂ, ਠੀਕ ਆ, ਉਹ ਵਾਧੂ ਹੁੰਦੀ ਹੈ, ਉਹ ਬੰਦਾ ਪੀ ਪੀ ਕੇ ਲੜ ਸਕਦਾ, ਪਰ ਲੜਦਾ ਮੈਂ ਬੰਦਾ ਕੋਈ ਦੇਖਿਆ ਨਹੀਂ। ਇਹ ਮੈਂ ਦੁਨੀਆ ਭਰ 'ਚ ਨਹੀਂ ਦੇਖੇ, ਖਾਸ ਕਰਕੇ ਆਪਣੇ ਵਾਲੇ ਹੀ ਆ ਜਿਹੜੇ ਜਿਹੜਾ ਹੈਗਾ ਪੀ ਕੇ ਖਿਲਾਰਦੇ ਆ ਬਾਈ, ਅਤੇ ਨਹੀਂ ਤਾਂ ਦੁਨੀਆ 'ਚ ਨਹੀਂ ਚੱਲਦੇ ਆ। ਦੇਖ ਲਓ ਵੀ ਇਹ ਜਾਨਵਰਾਂ ਨੂੰ ਇੰਨਾ ਪਿਆਰ ਕਰਦੇ, ਚਾਹੇ ਕਿਤੇ ਘਰੇ ਵੜੇ ਫਿਰਨ, ਇਹਨੂੰ ਕੁਛ ਨਹੀਂ ਕਹਿੰਦਾ ਕੋਈ, ਠੀਕ ਆ। ਅਤੇ ਆਹ ਸਾਰਾ ਸਾਰਾ ਜਿਵੇਂ ਓਸੀਅਨ ਮਾਇਆ ਰਾਇਲ, ਇਹਨੂੰ ਤੁਸੀਂ ਸਰਚ ਵੀ ਕਰ ਸਕਦੇ ਹੋ, ਠੀਕ ਹੈ। ਸੋ ਇੱਥੇ ਜਿਹੜਾ ਹੈਗਾ ਸਵੇਰੇ ਤੁਹਾਨੂੰ ਟੈਕਸੀਆਂ ਵੀ ਜਿਹੜੀਆਂ ਹੈਗੀਆਂ ਦਿੱਤੀਆਂ ਜਾਂਦੀਆਂ ਵੀ ਤੁਸੀਂ ਘੁੰਮ ਕੇ ਆਉਣਾ, ਬਾਹਰ ਘੁੰਮ ਕੇ ਆ ਸਕਦੇ ਹੋ। ਸਾਰੀ ਜਿਹੜੀ ਸਿਕਿਉਰਿਟੀ ਉਹ ਫਾਈਵ ਸਟਾਰ ਵਾਲਿਆਂ ਦੀ ਹੁੰਦੀ ਹੈ, ਮੰਨ ਲਓ ਰਿਜ਼ੋਰਟ ਵਾਲਿਆਂ ਦੀ ਹੁੰਦੀ ਹੈ। ਕਾਰਨ ਆ mexico ਥੋੜ੍ਹਾ ਖਤਰਨਾਕ ਦੇਸ਼ ਹੈ, ਤਾਂ ਕਰਕੇ ਆਪਾਂ ਇੱਥੇ ਰੁਕੇ ਸੀਗੇ ਵੀ ਤਾਂ ਕਿ ਜਿਹੜਾ ਹੈਗਾ ਸਿਕਿਉਰਿਟੀ ਦੇ ਪਰਪਜ਼ ਨਾਲੋਂ ਨਹੀਂ, ਠੀਕ ਹੈ। ਬਾਕੀ ਥੋੜ੍ਹਾ ਲੋਕਾਂ ਨੇ ਵਹਿਮ ਵੀ ਵੱਧ ਪਾਇਆ ਸੀ, ਵੈਸੇ ਇੰਨੇ ਮੀਕੇ ਮਾੜੇ ਨਹੀਂ ਜਿੰਨੇ ਲੋਕਾਂ ਨੇ ਬਣਾ ਤੇ ਆ। ਅਤੇ ਇੱਥੇ ਬਈ ਬਹੁਤ ਲੰਮਾ ਜਿਹੜਾ ਆਪਾਂ ਕਹੀਏ ਇਹ ਏਰੀਆ, ਠੀਕ ਹੈ। ਤਾਂ ਸਵੇਰੇ ਤੁਸੀਂ ਦੇਖ ਲਓ ਵੀ ਇੰਨਾ ਲੰਮਾ ਯਾਰ ਵੀ ਘੱਟੋ ਘੱਟ ਅੰਦਰ ਨੂੰ ਜਾਂਦੇ ਜਾਂਦੇ ਤਿੰਨ ਚਾਰ ਕਿਲੋਮੀਟਰ ਤਾਂ ਇਹ ਅੰਦਰ ਜਾ ਕੇ ਆਉਂਦਾ, ਆਪਾਂ ਗੱਲ ਕਰੀਏ ਜੰਗਲ 'ਚ ਹੀ। ਸੋ ਜੰਗਲਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਆ ਲੋਕ ਫਾਈਵ ਸਟਾਰ ਵਾਲੇ, ਹੋਰ ਕੋਈ ਐਡਾ ਵੱਡਾ ਨਹੀਂ। ਮਤਲਬ ਕਹਾਣੀ ਉਹੀ ਆ ਵੀ ਦੁਨੀਆ 'ਤੇ ਰੌਲਾ ਬਾਈ, ਅਮੀਰ ਆ ਜਿਹੜਾ ਉਹ ਕੁੱਲੀਆਂ ਵੱਲ ਜਾਣਾ ਚਾਹੁੰਦਾ, ਨੇਚਰ ਵੱਲ ਜਾਣਾ ਚਾਹੁੰਦਾ, ਅਸੀਂ ਦਰਖਤ ਪੱਟ ਪੱਟ ਕੇ ਅਮੀਰ ਹੋਣਾ ਚਾਹੁੰਦੇ ਹਾਂ। ਸੋ ਹੈ ਦੁਨੀਆ ਗੋਲ ਹੈ, ਹੋਰ ਕੁਝ ਨਹੀਂ। ਸੋ ਰਾਤ ਦੀਆਂ ਰੌਣਕਾਂ ਵਾਕਈ ਦੇਖਣ ਵਾਲੀਆਂ ਹੁੰਦੀਆਂ। ਤੁਸੀਂ ਇੱਥੇ ਜਿਹੜੇ ਹੈ ਰਾਤ ਨੂੰ ਜਿਹੜੇ ਹੈ ਪੂ ਜਿਹੜੀਆਂ ਹੈਗੀਆਂ ਆਹ ਡਾਂਸ ਪਾਰਟੀਆਂ ਇੰਜੋਏ ਕਰ ਸਕਦੇ ਹੋ। ਆਹ ਦਿਨੇ ਤਿਆਰੀ ਹੈ। ਅਤੇ ਬਾਕੀ ਇਹਦੇ ਅੰਦਰ ਇੱਦਾਂ ਦੇ ਜਿਹੜੇ ਹੈਗੇ ਆ ਪੁਲ ਜਿਹੇ ਬਣੇ ਹੁੰਦੇ ਜਿਹੜੇ ਇੱਥੋਂ ਇੱਥੋਂ ਜੰਗਲ ਦੇ ਵਿੱਚ ਲੋਕ ਜਾਂਦੇ ਆ। ਸੋ ਕੁਦਰਤ ਨੂੰ ਪਿਆਰ ਕਰਨਾ ਜਿਹੜੇ ਹੈਗੇ ਆ ਅਮੀਰ ਚਾਹੁੰਦੇ ਆ, ਤਾਂ ਕਰਕੇ ਦੇਖਿਆ ਹੋਣਾ ਤੁਸੀਂ ਇਹਨਾਂ ਨੇ ਵੀ ਜਾਮਨਗਰ ਕੀਤਾ ਸੀ ਵਿਆਹ ਭਾਈ ਅਨੰਤ ਅੰਬਾਨੀ ਦਾ। ਕਹਿੰਦੇ ਕਾਰਨ ਹੈ ਕਿਉਂਕਿ ਉਹ ਲੋਕ ਜਿਹੜੇ ਵੱਡੇ ਵੱਡੇ ਮਹਿਲਾਂ 'ਚ ਰਹੇ ਆ, ਪੱਥਰਾਂ 'ਚ ਰਹੇ ਆ, ਹੈ ਨਾ, ਉਹ ਅੱਕ ਚੁੱਕੇ ਆ। ਉਹ ਚਾਹੁੰਦੇ ਆ ਅਸੀਂ ਕਦੇ ਦਰੱਖਤਾਂ 'ਚ ਰਹੀਏ, ਨੇਚਰ ਦੇ ਨੇੜੇ ਰਹੀਏ। ਅਤੇ ਜਿਹੜੇ ਅਸੀਂ ਦਰੱਖਤਾਂ ਦੇ ਨੇੜੇ ਰਹਿੰਦੇ, ਨੇਚਰ ਦੇ ਨੇੜੇ ਰਹਿੰਦੇ ਹਾਂ, ਸਾਨੂੰ ਐ ਰੱਬਾ ਜਿਹੜਾ ਹੈਗਾ ਚੁਬਾਰਾ ਹੀ ਪੈ ਜੇ। ਅਤੇ ਉਹ ਚੁਬਾਰਾ ਜਦੋਂ ਪੈ ਜਾਂਦਾ ਫਿਰ ਕਹਿੰਦਾ ਹੁਣ ਹਵੇਲੀ ਬਣ ਜੇ, ਹਵੇਲੀ ਬਣ ਗਈ ਤਾਂ ਫਿਰ ਬੰਦਾ ਛੱਡ ਕੇ ਕਿਤੇ ਹੋਰ ਦੇਸ਼ ਚਲਾ ਜਾਂਦਾ। ਸੋ ਓਵਰਆਲ ਬਈ ਦੁਨੀਆ 'ਤੇ ਰੌਲਾ ਹੀ ਹੈ, ਮੈਂ ਤਾਂ ਇਹੀ ਸਮਝਦਾ। ਬਾਕੀ ਜੋ ਰੱਬ ਨੇ ਜਿੱਥੇ ਲਿਖਿਆ ਉਹ ਜ਼ਿਆਦਾ ਵਧੀਆ।